ਮੋਰਿੰਡਾ ਸ਼ਹਿਰ ਦੇ ਨਜ਼ਦੀਕ ਅਮਰਾਲੀ ਪਿੰਡ ਦੇ ਖੇਤਾਂ ਵਿੱਚੋਂ ਵਣ ਵਿਭਾਗ ਅਤੇ ਲੋਕਾਂ ਨੇ ਤੇਂਦੂਏ ਨੂੰ ਕਾਬੂ ਕੀਤਾ। ਰੂਪਨਗਰ ਜ਼ਿਲ੍ਹੇ ਦੇ ਕਈ ਥਾਵਾਂ ਤੇ ਤੇਂਦੂਏ ਦੇ ਘੁੰਮਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸਨ, ਜਿਸ ਤੋਂ ਬਾਅਦ ਦੇਰ ਰਾਤ ਵਣ ਵਿਭਾਗ ਦੀ ਟੀਮ ਨੇ ਅਮਰਾਲੀ ਪਿੰਡ ਨੇੜੇ ਕੜੀ ਮੁਸ਼ੱਕਤ ਤੋਂ ਬਾਅਦ ਜਾਲ ਵਿਛਾ ਕੇ ਤੇਂਦੂਏ ਨੂੰ ਕਾਬੂ ਕਰ ਲਿਆ।
ਚੱਕ ਲਓ ਬਾਈ, ਚੱਕ ਲਓ, ਉਹ ਚੱਕ ਲਓ, ਚੱਕ ਲਓ, ਚੱਕ ਲਓ। ਬੋਲੇ ਸੋ ਨਿਹਾਲ ਸੱਚ।
ਓਏ ਰੌਲਾ ਨਹੀਂ, ਹੌਲੀ ਯਾਰ, ਹੌਲੀ ਹੌਲੀ ਚਲੋ ਬਾਈ, ਪਿੱਛੇ ਜਾ, ਪਿੱਛੇ ਸਾਰੇ।
ਮੈਂ ਤੇ ਜਾਂਦਾ ਨਾ ਜਾਣੀ ਉਹ ਦਿਨ ਜਾਣੀ ਉਹ ਪਾਸੇ ਕਹਿਣ ਲੱਗੇ ਹਾਂ ਮੈਨੂੰ ਪਿੱਛੇ
ਨਾ ਨਾ।
ਉਹ ਚੱਲ ਸੁਭਾਸ਼।
Thank you ਜੀ ਪਿੰਡ ਵਾਲਿਓ। ਲਓ ਬਈ, ਕਰ ਲਿਆ rescue ਪਿੰਡ ਅਮਰਾਲੀ ਦੇ ਨੇ। ਚਿੱਤਾ, ਚਿੱਤਾ rescue ਕਰਿਆ ਚਿੱਤਾ।